ਕਿ ਜਦੋਂ ਇਸ ਧਰਤੀ ਦੇ ਉੱਤੇ ਬਣਾਏ ਹੋਏ ਦੁਆਲਿਆਂ ਦੇ ਵਿੱਚ ਪਰਮੇਸ਼ਰ ਨਾ ਹੋ, ਭਾਵ ਕਿ ਉੱਥੇ ਕੁਛ ਸ਼੍ਰੇਣੀਆਂ ਇੱਦਾਂ ਦੀਆਂ ਕਾਬਜ ਹੋਈਆਂ ਕਿ ਜਿਨ੍ਹਾਂ ਨੇ ਧਰਮ ਨੂੰ ਧੰਦਾ ਤੇ ਪਰਮੇਸ਼ਰ ਨੂੰ ਆਪਣੇ ਕਬਜ਼ੇ ਦੇ ਵਿੱਚ ਸਮਾਉਣ ਦਾ ਜਿਹੜਾ ਯਤਨ ਕੀਤਾ। ਇਸੇ ਕਰਕੇ ਭਗਤ ਸਾਹਿਬਾਨ ਜੀ ਨੇ ਜਦੋਂ ਬਾਣੀ ਦੇ ਵਿੱਚ ਬਚਨ ਬਖਸ਼ੇ ਨਾ ਵੀ ਆਪਣ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ, ਉੱਥੇ ਤਾਂ ਹੀ ਗੱਲ ਕਹੀ ਸੀ ਵੀ ਕਿਸੇ ਦੇ ਪਿਓ ਦਾ ਨਹੀਂ ਹੈ ਪਰਮੇਸ਼ਰ, ਭੈ ਭਾਵਨੀ ਦਾ ਹੈ ਪਰਮੇਸ਼ਰ। ਕੋਈ ਉਹਦੇ ਉੱਤੇ ਕਬਜ਼ਾ ਕਰੇ ਵੀ ਇਹ ਸਾਡਾ ਹੀ ਹੈ, ਇਹਨੇ ਨਹੀਂ, ਭੁਲੇਖਾ ਆ। ਇੱਦਾਂ ਹੋਇਆ ਸਮਾਜ ਦੇ ਅੰਦਰ। ਇਸੇ ਕਰਕੇ ਹੀ ਬਾਣੀ ਦੇ ਵਿੱਚ ਬਚਨ ਇਹ ਵੀ ਦਰਜ ਕੀਤੇ ਵੀ ਨਾਮਾ ਬਾਂਹ ਪਕੜ ਉਠਾਏ ਦੀ ਗੱਲ ਹੈ, ਵੀ ਫੜ ਕੇ ਬਾਹਰ ਕੱਢ ਦਿੱਤਾ। ਤੇ ਫਿਰ ਜਿਉਂ-ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾਂ ਕੋ ਦੇਹੁਰਾ ਫਿਰੇ ਦੀ ਵੀ ਗੱਲ ਹੈ ਕਿ ਜਿਹੜਾ ਰੱਬ ਦੀ ਭਗਤੀ ਵਿੱਚ ਲੱਗ ਜਾਂਦਾ, ਪਰਮੇਸ਼ਰ ਉਹਦੇ ਵੱਲ ਹੋ ਜਾਂਦਾ ਤੇ ਦੂਜਿਆਂ ਨੂੰ ਪਿੱਠ ਦਿਖਾ ਦਿੰਦਾ ਹੈ। ਪੰਡੀਆ ਮੋਕੋ ਢੇਡ ਕਹਿਤ ਹੈ, ਇੱਦਾਂ ਦੇ ਲਫ਼ਜ਼ ਢੇਡ ਢੇਡ ਕਹਿ ਕੇ ਦੁਰਕਾਰਿਆ ਜਾਂਦਾ ਸੀ ਵੀ ਤੂੰ ਤੇ ਢੇਡ ਹੈ, ਨੀਵੀਂ ਜਾਤ ਦਾ ਆ, ਹੀਨੜੀ ਜਾਤ ਮੇਰੀ ਜਾਤ ਮਰਾਇਆ। ਇਹ ਸਾਰੇ ਬਚਨ ਬਾਣੀ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਤੇ ਲੋਕਾਂ ਦੇ ਅੰਦਰ ਫਿਰ ਇੱਕ ਅਗਲੀ ਯੋਗ ਮੱਤ ਦੀ ਜਗਿਆਸਾ ਜਾਗੀ ਤੇ ਉਹਨਾਂ ਨੇ ਇਸ ਸੰਸਾਰ ਤੋਂ ਪਰੇ ਜਾ ਕੇ ਇਕਾਂਤ ਦੇ ਵਿੱਚ ਬੈਠਣਾ ਪ੍ਰਵਾਨ ਕਰ ਲਿਆ। ਕਹਿੰਦੇ ਇਸ ਦੁਨੀਆ ਦੇ ਝਮੇਲਿਆਂ ਦੇ ਵਿੱਚ ਰੱਬ ਨਹੀਂ ਮਿਲੇਗਾ। ਇਸੇ ਕਰਕੇ ਉਹਨਾਂ ਨੇ ਖੋਜਣਾ ਲੱਭਣਾ ਉੱਥੇ ਸ਼ੁਰੂ ਕਰ ਦਿੱਤਾ ਜਿੱਥੇ ਦੁਨੀਆ ਨਹੀਂ ਵੱਸਦੀ ਸੀ, ਭਾਵ ਕਿ ਲੋਕ ਨਹੀਂ ਵੱਸਦੇ ਸੀ, ਇਨਸਾਨ ਮਨੁੱਖੀ ਸਰੀਰ ਨਹੀਂ ਵੱਸਦੇ ਸੀ। ਉੱਥੇ ਜਾ ਕੇ ਦੂਰ ਦੁਰਾਡੇ ਜੰਗਲਾਂ ਵਿੱਚ, ਬੇਲਿਆਂ ਦੇ ਵਿੱਚ ਜਾ ਕੇ ਬੈਠਣਾ ਸ਼ੁਰੂ ਕਰ ਦਿੱਤਾ ਵੀ ਇੱਥੇ ਅਸੀਂ ਪਾ ਲਵਾਂਗੇ, ਪਰ ਮਿਲਿਆ ਉੱਥੇ ਵੀ ਨਹੀਂ। ਬਾਬਾ ਫਰੀਦ ਸਾਹਿਬ ਜੀ ਨੇ ਬਚਨ ਬਖਸ਼ ਦਿੱਤੇ, ਕਹਿੰਦੇ ਫਰੀਦਾ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ ਜੰਗਲ ਕਿਆ ਟੁੰਡੇ। ਪਰਮੇਸ਼ਰ ਤੇ ਅੰਦਰ ਹੈ। ਹਿਆਲੀਏ ਦਾ ਅਰਥ ਹੈ ਹਿਰਦਾ ਘਰ, ਆਲਿਆ ਦਾ ਅਰਥ ਹੈ ਘਰ, ਹੀਏ ਦਾ ਅਰਥ ਹੈ ਹਿਰਦਾ, ਮਨ। ਕਹਿੰਦੇ ਬਾਹਰ ਲੱਭਣ ਜਾਏਗਾ ਤੇ ਪਰਮੇਸ਼ਰ ਨਹੀਂ ਲੱਭੇਗਾ, ਜੰਗਲਾਂ ਦੇ ਵਿੱਚ ਐਵੇਂ ਵਣ ਕੰਡੇ ਮੋੜਦਾ ਫਿਰੇਗਾ। ਕਹਿੰਦੇ ਉਹਦੇ ਅੰਦਰ ਵਸਦਾ ਆ, ਅੰਦਰ ਲੱਭ। ਮਨੁੱਖ ਨੇ ਆਪਣੇ ਅੰਦਰ ਦੀ ਖੋਜ ਕਰਨੀ ਸੀ, ਪਰ ਅੰਦਰ ਦੀ ਖੋਜ ਛੱਡ ਕੇ ਉਹ ਬਾਹਰ ਚਲਿਆ ਗਿਆ। ਅੱਜ ਦਾ ਪਾਵਨ ਹੁਕਮ ਵੀ, ਹੁਮ ਕੀਓ ਮਿਲਣ ਪ੍ਰਭ ਤਾਈਂ, ਉਮ ਕੀਓ ਹੀਓ ਮਿਲਣ ਪ੍ਰਭ ਤਾਈਂ।
ਅੰਦਰ ਤਾਂਘ ਪੈਦਾ ਕਰਨੀ ਪਰਮੇਸ਼ਰ ਨੂੰ ਮਿਲਣ ਦੀ, ਅੰਦਰ ਤਾਂਘ ਲਾਉਣੀ ਹੈ। ਇਸੇ ਕਰਕੇ ਭਗਤ ਪੀਪਾ ਜੀ ਨੇ ਕਿਹਾ, ਜੋ ਬ੍ਰਹਮੰਡੇ ਸੋਈ ਪਿੰਡੈ ਜੋ ਖੋਜੈ ਸੋ ਪਾਵੈ। ਜਿਨ੍ਹਾਂ ਨੇ ਆਪਣੇ ਅੰਦਰ ਨੂੰ ਖੋਜਿਆ ਉਹਨਾਂ ਨੇ ਪਾਇਆ ਹੈ। ਬਾਹਰ ਲੱਭਣ ਗਿਆਂ ਨੂੰ ਪਰਮੇਸ਼ਰ ਨਹੀਂ ਮਿਲਿਆ, ਠੋਕਰਾਂ ਮਿਲੀਆਂ ਤੇ ਉਸ ਤੋਂ ਬਿਨਾਂ ਹੋਰ ਕੁਝ ਵੀ ਪ੍ਰਾਪਤੀ ਨਹੀਂ ਹੋਈ। ਜਨਮ ਅਜਾਈਂ ਕਿੱਡੇ ਕਿੱਡੇ ਬਤੀਤ ਕਰ ਲਏ ਬਿਨਾਂ ਪਰਮੇਸ਼ਰ ਦੀ ਜਿਹੜੀ ਅਸਲ ਯਾਦ ਸੀ ਅੰਦਰ ਖੋਜਣ ਤੋਂ ਬਿਨਾਂ। ਇਹ ਗੁਰਬਾਣੀ ਸੱਚਾ ਉਹ ਮੰਤਰ ਹੈ ਜਿਹੜਾ ਸੱਚੇ ਪਰਮੇਸ਼ਰ ਨੂੰ ਅੰਦਰ ਪ੍ਰਗਟ ਕਰ ਦਿੰਦਾ ਹੈ। ਧੁਰ ਕੀ ਬਾਣੀ ਹੈ ਨਾ, ਧੁਰ ਤੋਂ ਆਈ ਹੈ। ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇਸ ਬਾਣੀ ਨੂੰ ਉਹ ਜੰਤਰ ਮੰਤਰ ਨਾ ਮੰਨੀਏ ਵੀ ਕੋਈ ਕਹੇ ਵੀ ਆਹ ਸ਼ਬਦ ਪੜ੍ਹ ਕੇ ਜੀ ਆਹ ਸੁੱਖ ਮਿਲ ਜਾਵੇਗਾ, ਆਹ ਸ਼ਬਦ ਪੜ੍ਹ ਕੇ ਆਹ ਬਿਮਾਰੀ ਦੂਰ ਹੋ ਜਾਵੇਗੀ, ਆਹ ਸ਼ਬਦ ਪੜ੍ਹ ਕੇ ਆਹ ਹੋ ਜਾਵੇਗਾ। ਨਹੀਂ ਹੈ। ਇਸ ਬਾਣੀ ਨੇ ਤੇ ਇੱਥੋਂ ਤੱਕ ਬਚਨ ਬਖਸ਼ ਦਿੱਤੇ ਨੇ, ਕਹਿੰਦੇ ਜੇਕਰ ਤੂੰ ਇਸ ਮਾਰਗ ਉੱਤੇ ਚੱਲਣਾ ਚਾਹੁੰਦਾ ਆ, ਇਸ ਮਾਰਗ ਦੇ ਉੱਤੇ ਤੁਰਨਾ ਚਾਹੁੰਦਾ ਆ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇੱਥੇ ਤੇ ਪ੍ਰਵਾਨਗੀ ਉਹਦੀ ਹੈ ਨਾ ਜਿਹੜਾ ਦੁਨੀਆ ਵਾਲੇ ਪਾਸਿਓਂ ਛੱਡ ਕੇ ਆਵੇਗਾ। ਇੱਥੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਜੀਵਨ ਦੀ ਜਿਉਣ ਦੀ ਆਸਾ ਛੱਡ ਕੇ ਆਉਣੀ ਪੈਂਦੀ ਹੈ। ਹੋ ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਜੇ ਤੂੰ ਸੰਗਤਾਂ ਦੀ ਚਰਨ ਧੂੜ ਬਣ ਸਕਦਾ ਆ ਤਾਂ ਤੂੰ ਆ, ਕਹਿੰਦੇ। ਹੁਣ ਆਸਾਂ ਸਭੇ ਲਾਹ ਕੈ ਇੱਕਾ ਆਸ ਕਮਾਓ, ਏਕਾ ਇੱਕੋ ਪਰਮੇਸ਼ਰ ਦਾਤੇ ਦੀ ਆਸ ਕਮਾਉਣੀ ਹੈ, ਬਾਕੀ ਆਸ਼ਾਵਾਂ ਤੇ ਲਾਹੁਣੀਆਂ ਨੇ। ਹੁਣ ਬੰਦਾ ਜੁੜੇ ਹੀ ਬਾਕੀ ਆਸ਼ਾਵਾਂ ਨਾਲ ਆ, ਪਰਮੇਸ਼ਰ ਨੂੰ ਛੱਡ ਦਾਤਾਂ ਦੇ ਨਾਲ ਜੁੜਿਆ ਹੋਇਆ। ਇਸੇ ਕਰਕੇ ਗੁਰੂ ਸਾਹਿਬ ਨੇ ਬਾਣੀ ਵਿੱਚ ਵੀ ਕਿਹਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਪਿਆਰੀ ਹੈ, ਦਾਤਾ ਵਿਸਰ ਜਾਂਦਾ ਆ। ਬਾਬਾ ਕਬੀਰ ਸਾਹਿਬ ਜੀ ਨੇ ਬਚਨ ਕਹੇ ਨੇ, ਕਹਿੰਦੇ ਕਾਮ ਪਏ ਹਰ ਸਿਮਰੀਐ। ਕੰਮ ਪੈਣ ਤੇ ਤਾਂ ਹਰ ਕੋਈ ਸਿਮਰਦਾ ਹੈ ਨਾ, ਮਤਲਬ ਦੇ ਲਈ ਤਾਂ ਹਰ ਕੋਈ ਚੇਤਾ ਕਰਦਾ, ਫਿਰ ਉੱਥੇ ਸਵੇਰੇ ਉੱਠਿਆ ਵੀ ਜਾਂਦਾ, ਪਾਠ ਵੀ ਹੁੰਦਾ ਆ, ਜਪਜੀ ਵੀ ਪੜ੍ਹਿਆ ਜਾਂਦਾ, ਫਿਰ ਦੇਗ ਤਿਆਰ ਵੀ ਕੀਤੀ ਜਾਂਦੀ ਹੈ, ਗੁਰੂ ਘਰ ਵੀ ਆਇਆ ਜਾਂਦਾ, ਰੁਮਾਲਾ ਵੀ ਚੜ੍ਹਾਇਆ ਜਾਂਦਾ। ਕਾਮ ਪਏ ਹਰ ਸਿਮਰੀਐ, ਮਤਲਬ ਵੇਲੇ ਤਾਂ ਹਰ ਕੋਈ ਸਿਮਰਦਾ ਹੈ ਨਾ। ਐਸਾ ਸਿਮਰੋ ਨਿੱਤ, ਨਿੱਤ ਸਿਮਰ ਕਹਿੰਦੇ ਇਹੋ ਜਿਹਾ। ਜਿਵੇਂ ਕੰਮ ਪੈਣ ਤੇ ਚਾਹਨਾ ਹੋਈ ਨਾ ਅੰਦਰੋਂ ਵੀ ਆਹ ਵੀ ਕਰ ਲਈਏ, ਆਹ ਵੀ ਕਰੀਏ, ਚੱਲ ਇਹ ਵੀ ਜ਼ਰੂਰੀ ਹੈ। ਜਿਵੇਂ ਅੰਦਰੋਂ ਤਾਂਘ ਪੈਦਾ ਹੋਈ ਵੀ ਆਹ ਕਰਨਾ ਆ, ਐਸਾ ਸਿਮਰੋ ਨਿੱਤ, ਇਹੋ ਜਿਹਾ ਕਹਿੰਦੇ ਨਿੱਤ ਸਿਮਰ। ਇੱਕ ਵਾਰ ਕਿਉਂ, ਦੋ ਵਾਰ ਕਿਉਂ, ਚਾਰ ਵਾਰ ਕਿਉਂ, ਹਰ ਰੋਜ਼ ਹਰ ਸਵਾਸ ਦੇ ਨਾਲ ਐਸਾ ਸਿਮਰੋ ਨਿੱਤ, ਨਿੱਤ ਸਿਮਰ ਕਹਿੰਦੇ ਐਸਾ। ਹੁਣ ਲੱਭਣਾ ਤੇ ਅੰਦਰੋਂ ਸੀ, ਬੰਦਾ ਬਾਹਰ ਦੀ ਦੁਨੀਆ ਵਿੱਚ ਹੈ, ਦਿਖਾਵੇ ਦੇ ਕਰਮ ਹੈ। ਵਾਰ-ਵਾਰ ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਭਾਈ ਕਰਮ ਧਰਮ ਪਖੰਡ ਜੋ ਦੀਸੈ। ਧਰਮ ਦੇ ਨਾਂ ਤੇ ਕੀਤੇ ਜਾਣ ਵਾਲੇ ਦਿਸਦੇ ਕਰਮ ਨੇ ਜਿਹੜੇ, ਉਹ ਕਹਿੰਦੇ ਪਖੰਡ ਨੇ।
ਹੁਣ ਸਾਰੇ ਕਰ ਹੀ ਉਹ ਰਹੇ ਨੇ, ਕੀਤੇ ਹੀ ਉਹ ਜਾ ਰਹੇ ਨੇ ਜਿਹੜੇ ਦੂਜਿਆਂ ਨੂੰ ਦਿਖਾਏ ਜਾ ਰਹੇ ਨੇ ਵੀ ਦੇਖੋ ਜੀ ਅਸੀਂ ਧਰਮੀ ਹਾਂ, ਦੇਖੋ ਜੀ ਅਸੀਂ ਆਹ ਕੰਮ ਕੀਤਾ, ਦੇਖੋ ਜੀ ਅਸੀਂ ਪਾਠ ਕਰਾਇਆ, ਦੇਖੋ ਜੀ ਅਸੀਂ ਲੰਗਰ ਲਾਇਆ, ਦੇਖੋ ਜੀ ਅਸੀਂ ਆਹ ਚੜ੍ਹਾਵਾ ਚੜ੍ਹਾਇਆ। ਅਸੀਂ ਤਾਂ ਦਿਖਾਵੇ ਦੇ ਕਰਮ ਕਰੀ ਜਾ ਰਹੇ ਹਾਂ। ਸੇਵਾ ਤੇ ਉਹ ਹੈ ਨਾ, ਪਤਾ ਹੀ ਨਾ ਲੱਗੇ ਵੀ ਕੌਣ ਕਰ ਗਿਆ। ਸੇਵਾ ਤੇ ਉਹੀ ਹੁੰਦੀ ਹੈ ਨਾ ਵੀ ਇੱਕ ਇੱਕ ਹੱਥ ਦੇ ਨਾਲ ਕੀਤੀ ਜਾਵੇ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ ਵੀ ਹੋ ਕੀ ਗਿਆ, ਦੂਜੇ ਹੱਥ ਨੂੰ ਸੂਹ ਨਾ ਲੱਗੇ ਵੀ ਕਰ ਕੌਣ ਗਿਆ। ਸੇਵਾ ਤੇ ਉਹ ਹੁੰਦੀ ਹੈ, ਸੇਵਾ ਕਰਤ ਹੋਏ ਨਿਹਕਾਮੀ। ਤੇ ਸਾਡੀ ਤੇ ਕਾਮਨਾ ਹੁੰਦੀ ਹੈ ਪਹਿਲਾਂ ਸੇਵਾ ਤੋਂ ਵੀ ਸਾਡੀ ਤੇ ਇੱਛਾ ਆ ਗਈ। ਦੇਖੋ, ਇੱਛਾਵਾਂ ਰੱਖਣੀਆਂ ਕੋਈ ਮਾੜੀ ਗੱਲ ਨਹੀਂ, ਮੁਬਾਰਕ ਹੈ, ਪਰ ਜੇਕਰ ਪਰਮੇਸ਼ਰ ਪਾਉਣਾ ਆ ਫਿਰ ਇੱਛਾਵਾਂ ਨਹੀਂ, ਫਿਰ ਤੇ ਸੇਵਾ ਕਰਤ ਹੋਏ ਨਿਹਕਾਮੀ। ਨਿਹਕਾਮੀ ਦਾ ਅਰਥ ਹੈ ਕਾਮਨਾ ਤੋਂ ਰਹਿਤ ਹੋਣਾ। ਨਿਹ ਦਾ ਅਰਥ ਹੈ ਨਹੀਂ, ਕਾਮੀ ਦਾ ਅਰਥ ਹੈ ਕਾਮਨਾ, ਇੱਛਾ, ਮੰਗ।